ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੈ ਰਾਜੇ ਦੀ। ਤੇ ਆਪਾਂ ਚੱਲੇ ਹਾਂ ਮੱਥਾ ਟੇਕਣ ਰਾਜਾ ਸਾਹਿਬ ਜੀ। ਲਓ ਜੀ, ਰਾਣੀ ਸੁੰਦਰ ਆਪਣੀ ਤੇ ਮਾਰੀਏ ਸੈਲਫ ਤੇ ਚੱਲੀਏ। ਜੈ ਰਾਜਾ ਸਾਹਿਬ ਜੀ। ਲਓ ਜੀ, ਤੇਲ ਵੀ ਕਹਿੰਦਾ ਬਸ ਖਤਮ ਹੀ ਆ, ਨਿਸ਼ਾਨ ਆ ਗਿਆ। ਪਹਿਲਾਂ ਆਪਾਂ ਨੂੰ ਜਾਣਾ ਪੈਣਾ ਪੰਪ ਤੇ, ਪੰਪ ਤੇ ਜਾ ਕੇ ਫਿਰ ਪਹਿਲਾਂ ਤੇਲ ਪਵਾਉਂਦੇ ਆ। ਚੱਲ ਵੀ ਕਰੀਏ ਸਟਾਰਟ। ਤੇਲ ਹਜੇ ਆਪਾਂ ਪਵਾਇਆ ਨਹੀਂ ਤੇ ਪਹਿਲਾਂ ਸਮੁੱਚੇ ਦੋਸਾਂਝੇ ਤੋਂ ਪਵਾਉਂਦੇ ਆ। ਬਾਕੀ ਦੇਖਦੇ ਆ ਐਕਟਿਵਾ ਪਹੁੰਚਦੀ ਕਿ ਨਹੀਂ ਪਹੁੰਚਦੀ, ਔਜਲੇ ਤੋਂ ਤੇਲ ਪਵਾਉਂਦੇ ਆ। ਬਾਕੀ ਰੱਬ ਰਾਖਾ। ਹਾਂਜੀ, ਆਪਾਂ ਪਹੁੰਚ ਗਏ ਔਜਲੇ ਤੇ ਹੁਣ ਆਪਾਂ ਇੱਥੋਂ ਤੇਲ ਪਵਾਵਾਂਗੇ ਤੇ ਕਾਫੀ ਵਾਟ ਫੇਰ ਵੀ ਆਪਣੀ ਐਕਟਿਵਾ ਆ ਗਈ ਆ। ਹੁਣ ਇੱਥੇ ਦੇਖਦੇ ਆ, ਪੰਪ ਆ ਜਾਣਾ ਤੇ ਮੂਹਰੇ ਖੁਰਾਕ ਖਿਲਾ ਦਈਏ, ਐਵੇਂ ਨਾ ਆਪਣੀ ਸਕੂਟਰੀ ਦਮ ਤੋੜ ਦੇਵੇ। ਲਓ ਜੀ, ਪਿੱਛੇ ਰੋਡ ਕਲੀਅਰ ਆ ਤੇ ਆਪਣੀ ਰਾਣੀ ਦੀ ਆ ਗਈ ਆ ਖੁਰਾਕ, ਖਿਲਾ ਦਈਏ ਹੁਣ ਇਹਨੂੰ, ਪਹਿਲਾਂ ਖੁਰਾਕ ਖਿਲਾ ਦਈਏ। ਆ ਗਿਆ ਜੀ ਪੈਟਰੋਲ ਪੰਪ। ਲਓ ਜੀ, ਤੇਲ ਪਵਾ ਲਿਆ ਆਪਾਂ ਤੇ ਹੁਣ ਆਪਾਂ ਮੁਕੰਦਪੁਰ ਰੋਡ ਤੇ ਹੁਣ ਸਿੱਧਾ ਜਾਣਾ, ਹੁਣ ਥੋੜ੍ਹੀ ਵਾਟ ਹੀ ਆ ਤੇ ਹੁਣ ਪਹੁੰਚ ਕੇ ਫਿਰ ਵੀਡੀਓ ਬਣਾਉਂਦੇ ਆ ਉੱਥੇ ਜਾ ਕੇ।